ਭਾਰਤ ਪਾਕਿਸਤਾਨ ਦੇ ਵਿਚਕਾਰ ਜਦੋਂ ਤਣਾਅ ਵੱਧਦਾ ਤੇ ਫਿਰ ਇਧਰਲੇ ਪਾਸੇ ਭਾਰਤ ਸਰਕਾਰ ਦੇ ਵੱਲੋਂ ਜੋ ਬਹੁਤ ਜ਼ਿਆਦਾ ਸਖਤ ਫੈਸਲੇ ਲਏ ਜਾਂਦੇ ਨੇ, ਕਿਉਂਕਿ ਭਾਰਤ ਸਰਕਾਰ ਦੇ ਵੱਲੋਂ ਭਾਰਤ ਦੇ ਨਾਗਰਿਕ ਨੇ ਜਿਹੜੇ ਉਹਨਾਂ ਦੀ ਸਿਕਿਉਰਿਟੀ ਪਰਪਸ ਨੂੰ ਲੈ ਕੇ ਬਹੁਤ ਜ਼ਿਆਦਾ ਸਖਤ ਫੈਸਲੇ ਲਏ ਜਾਂਦੇ ਨੇ, ਜਿਸ ਦੇ ਵਿੱਚ ਕਿ ਬੱਤੀ ਦੇ ਕਰੀਬ ਪੂਰੇ ਦੇਸ਼ ਭਰ ਦੇ ਵਿੱਚ ਏਅਰਪੋਰਟ ਨੇ ਉਹ ਬੰਦ ਕਰ ਦਿੱਤੇ ਜਾਂਦੇ ਨੇ, ਜਿਸ ਦੇ ਵਿੱਚ ਕਿ ਖਾਸ ਤੌਰ ਤੇ ਇਧਰਲੇ ਪਾਸੇ ਅੰਮ੍ਰਿਤਸਰ ਦਾ ਏਅਰਪੋਰਟ ਆ ਜਿਹੜਾ ਸਭ ਤੋਂ ਪਹਿਲ ਦੇ ਆਧਾਰ ਦੇ ਉੱਪਰ ਅੰਮ੍ਰਿਤਸਰ ਏਅਰਪੋਰਟ ਬੰਦ ਕੀਤਾ ਜਾਂਦਾ। ਪਰ ਇਹਨਾਂ ਸਾਰੇ ਬੰਦ ਪਏ ਏਅਰਪੋਰਟਾਂ ਨੂੰ ਲੈ ਕੇ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬੰਦ ਪਏ ਏਅਰਪੋਰਟ ਖੋਲ ਦਿੱਤੇ ਗਏ ਨੇ। ਬੱਤੀ ਜਾਣੀ ਕਿ ਜਿਹੜੇ ਏਅਰਪੋਰਟ ਪੂਰੇ ਦੇਸ਼ ਭਰ ਦੇ ਵਿੱਚ ਉਸ ਵਕਤ ਬੰਦ ਕੀਤੇ ਜਾਂਦੇ ਨੇ ਜਦੋਂ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਵੱਧ ਜਾਂਦਾ, ਜਦੋਂ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਪਰ ਹਮਲੇ ਕੀਤੇ ਜਾਂਦੇ ਨੇ, ਤਾਂ ਉਸ ਵਕਤ ਜਿਹੜੇ ਬੱਤੀ ਏਅਰਪੋਰਟ ਨੇ ਉਹ ਬੰਦ ਕੀਤੇ ਜਾਂਦੇ ਨੇ, ਜਿਸ ਦੇ ਵਿੱਚ ਤੁਹਾਨੂੰ ਪੂਰੀ ਲਿਸਟ ਦੱਸਾਂਗੇ, ਕਿਉਂਕਿ ਇਸ ਵਕਤ ਲਿਸਟ ਦੱਸਣੀ ਉਸ ਵਕਤ ਜ਼ਰੂਰੀ ਬਣ ਜਾਂਦੀ ਹੈ, ਕਿਉਂਕਿ ਜੇਕਰ ਕਿਸੇ ਨੇ ਡੋਮੈਸਟਿਕ ਫਲਾਈਟ ਰਾਹੀਂ ਜਿਹੜਾ ਦੇਸ਼ ਦੇ ਇੱਧਰ ਉੱਧਰ ਜਾਣਾ ਹੋਵੇ ਜਾਂ ਫਿਰ ਇੰਟਰਨੈਸ਼ਨਲ ਪੱਧਰ ਤੇ ਇਸ ਇੱਧਰ ਉੱਧਰਲੇ ਜਿਹੜੇ ਦੇਸ਼ਾਂ ਦੇ ਵਿੱਚ ਕਿਸੇ ਤਰੀਕੇ ਦਾ ਜਿਹੜਾ ਏਅਰ ਜੋ ਜੋ ਜਹਾਜ਼ ਦੇ ਰਾਹੀਂ ਜਿਹੜਾ ਸਫ਼ਰ ਕਰਨਾ ਹੋਵੇ, ਤਾਂ ਉਹ ਸਭ ਨੂੰ ਲੈ ਕੇ ਵੱਡੀ ਖਬਰ ਆਈ ਹੈ ਕਿ ਜਿਹੜਾ ਬੱਤੀ ਏਅਰਪੋਰਟ ਨੇ ਮੁੜ ਤੋਂ ਚਾਲੂ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਕਿ ਆਦਮਪੁਰ ਏਅਰਪੋਰਟ, ਅੰਬਾਲਾ, ਅੰਮ੍ਰਿਤਸਰ, ਅਵੰਤੀਪੁਰ, ਬਠਿੰਡਾ, ਭੁੱਜ, ਬੀਕਾਨੇਰ, ਚੰਡੀਗੜ੍ਹ, ਹਲਵਾਰਾ, ਹਿੰਡਨ, ਜੈਸਲਮੇਰ, ਜੰਮੂ, ਜਾਮਨਗਰ, ਜੋਧਪੁਰ, ਕੰਡਲਾ, ਕਾਂਗੜਾ, ਕੇਸ਼ੋਦ, ਕਿਸ਼ਨਗੜ੍ਹ, ਕੁੱਲੂ, ਮਨਾਲੀ, ਲੇਹ, ਲੁਧਿਆਣਾ, ਮੁੰਦਰਾ, ਨਲੀਆ, ਪਠਾਨਕੋਟ, ਪਟਿਆਲਾ, ਪੋਰਬੰਦਰ, ਰਾਜਕੋਟ, ਸਰਸਾਵਾ, ਸ਼ਿਮਲਾ, ਸ੍ਰੀਨਗਰ, ਥੋਇਸ ਅਤੇ ਉਤਰਲਾਈ ਜਿਹੜੇ ਏਅਰਪੋਰਟ ਨੇ ਜਿਹੜੇ ਇਹ ਸਾਰੇ ਹੁਣ ਖੋਲ ਦਿੱਤੇ ਗਏ ਨੇ। ਤੇ ਇਹ ਉਹ ਏਅਰਪੋਰਟ ਉਸ ਵਕਤ ਬੰਦ ਕੀਤੇ ਜਾਂਦੇ ਨੇ ਜਦੋਂ ਭਾਰਤ ਪਾਕਿਸਤਾਨ ਦੇ ਵਿਚਕਾਰ ਅਚਾਨਕ ਤਣਾਅ ਵੱਧ ਜਾਂਦਾ। ਛੇ ਅਤੇ ਸੱਤ ਦੀ ਜਿਹੜੀ ਦਰਮਿਆਨੀ ਰਾਤ ਹੁੰਦੀ ਆ, ਉਸ ਵਕਤ ਜਦੋਂ ਪਾਕਿਸਤਾਨ ਦੇ ਉੱਪਰ ਭਾਰਤੀ ਫੌਜ ਦੁਆਰਾ ਜਿਹੜਾ ਹਮਲਾ ਕੀਤਾ ਜਾਂਦਾ ਹੈ, ਹਮਲਾ ਭਾਰਤੀ ਫੌਜ ਦਾ ਕਹਿਣਾ ਕਿ ਅਸੀਂ ਪਾਕਿਸਤਾਨ ਦੇ ਕਿਸੇ ਵੀ ਨਾਗਰਿਕ ਨੂੰ, ਫੌਜ ਦੀ ਟੁਕੜੀ ਨੂੰ ਨਿਸ਼ਾਨਾ ਨਹੀਂ ਬਣਾਇਆ ਸੀ। ਉੱਥੇ ਰਹਿੰਦੇ ਜਿਹੜੇ ਅੱਤਵਾਦੀ ਨੇ ਜਿਨ੍ਹਾਂ ਦੁਆਰਾ ਜਿਹੜਾ ਪਹਿਲਗਾਮ ਹਮਲੇ ਦਾ ਸਾਰੇ ਜਿਹੜੀ ਜਿਹੜੀ ਜੋ ਪਲੈਨਿੰਗ ਬਣਾਈ ਸੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਵਿੱਚ ਕਿ ਨੌ ਦੇ ਕਰੀਬ ਅੱਤਵਾਦੀ ਟਿਕਾਣਿਆਂ ਨੂੰ ਢੇਰ ਕੀਤਾ ਜਾਂਦਾ। ਪਰ ਇਸ ਸਭ ਦੇ ਵਿਚਾਲੇ ਜਿਹੜੇ ਬੱਤੀ ਏਅਰਪੋਰਟ ਨੇ ਉਹ ਬੰਦ ਕਰ ਦਿੱਤੇ ਜਾਂਦੇ ਨੇ। ਤੇ ਹੁਣ ਜਦੋਂ ਜੰਗਬੰਦੀ ਨੂੰ ਲੈ ਕੇ ਸਹਿਮਤੀ ਬਣ ਚੁੱਕੀ ਆ, ਤਾਂ ਉਸ ਵਕਤ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਸਮਝੌਤਾ ਕਰਾਇਆ ਜਾਂਦਾ, ਟਵੀਟ ਕਰਕੇ ਵਧਾਈਆਂ ਦੁਨੀਆ ਭਰ ਨੂੰ ਦਿੱਤੀਆਂ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਹੁਣ ਵੱਡੀ ਖਬਰ ਆ ਰਹੀ ਹੈ ਕਿ ਜਿਹੜੇ ਬੱਤੀ ਬੰਦ ਕੀਤੇ ਹੋਏ ਏਅਰਪੋਰਟ ਸੀ ਭਾਰਤ ਪਾਕਿਸਤਾਨ ਤਣਾਅ ਦੇ ਵਿਚਾਲੇ ਖੋਲ ਦਿੱਤੇ ਗਏ ਨੇ। ਤਾਂ ਬਹੁਤ ਜ਼ਿਆਦਾ ਇੱਕ ਤਰੀਕੇ ਦੀ ਖੁਸ਼ੀ ਵਾਲੀ ਖਬਰ ਆ ਨਾਗਰਿਕਾਂ ਦੇ ਲਈ, ਕਿਉਂਕਿ ਬਹੁਤ ਜ਼ਿਆਦਾ ਨਾਗਰਿਕ ਨੇ ਜਿਨ੍ਹਾਂ ਨੇ ਆਪਣੇ ਕੰਮਾਂ ਕਾਜਾਂ ਦੇ ਲਈ, ਵਪਾਰਕ ਪੱਧਰ ਦੇ ਲਈ ਦੇਸ਼ ਭਰ ਦੇ ਵਿੱਚ ਡੋਮੈਸਟਿਕ ਫਲਾਈਟਾਂ ਦੇ ਨਾਲ ਇੱਧਰ ਉੱਧਰ ਜਾਣਾ ਹੁੰਦਾ ਜਾਂ ਫਿਰ ਇੰਟਰਨੈਸ਼ਨਲ ਪੱਧਰ ਤੇ ਬਹੁਤ ਜ਼ਿਆਦਾ ਲੋਕ ਸਫ਼ਰ ਕਰਦੇ ਨੇ, ਤਾਂ ਉਹਨਾਂ ਦੇ ਲਈ ਇੱਕ ਖੁਸ਼ੀ ਦੀ ਖਬਰ ਆ ਕਿ ਬੱਤੀ ਜਿਹੜੇ ਏਅਰਪੋਰਟ ਆ ਬੰਦ ਕਰ ਦਿੱਤੇ ਗਏ ਸੀ ਭਾਰਤ ਪਾਕਿਸਤਾਨ ਤਣਾਅ ਦੇ ਵਿਚਾਲੇ, ਹੁਣ ਖੋਲ ਦਿੱਤੇ ਗਏ ਨੇ।